ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਤੁਹਾਨੂੰ ਨਾ ਆਪਾਂ ਕੁੱਕਰ ਕਲੀਨ ਕਰਕੇ ਦਿਖਾਵਾਂਗੇ, ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਕੁੱਕਰ ਹੋਵੇ, ਜਿੰਨਾ ਮਰਜ਼ੀ ਗੰਦੇ ਤੋਂ ਗੰਦਾ ਹੋਵੇ। ਤੇ ਦੇਖੋ ਜੀ, ਜਦੋਂ ਆਪਾਂ ਇਹਦੇ ਵਿੱਚ ਆਲੂ ਉਬਾਲਦੇ ਹਾਂ ਜਾਂ ਕੋਈ ਹੋਰ ਚੀਜ਼ ਨੂੰ ਉਬਾਲਾ ਦਵਾਉਂਦੇ ਹਾਂ, ਤੇ ਦੇਖੋ ਜੀ, ਇਹ ਕਈ ਵਾਰੀ ਆਪਣਾ ਕੁੱਕਰ ਇਸ ਤਰੀਕੇ ਨਾਲ ਕਾਲਾ ਹੋ ਜਾਂਦਾ ਤੇ ਆਪਾਂ ਨੂੰ ਫਿਰ ਸਾਫ਼ ਕਰਨਾ ਬਹੁਤ ਔਖਾ ਲੱਗਦਾ ਆ। ਤੇ ਬਹੁਤ ਹੀ ਵਧੀਆ ਟ੍ਰਿਕ ਆ ਤੇ ਬਹੁਤ ਹੀ ਵਧੀਆ ਤਰੀਕਾ ਹੈ ਜੀ, ਜਿਹੜਾ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਤੁਸੀਂ ਪਹਿਲਾਂ ਦੇਖੋ ਜੀ, ਕੁੱਕਰ ਨੂੰ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਬਾਅਦ ਵਿੱਚ ਜਿਹੜੇ ਤਰੀਕੇ ਨਾਲ ਦੱਸਣਾ ਸਾਫ਼ ਕਰਨਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਤੇ ਕਿਹੜੇ ਤਰੀਕੇ ਨਾਲ ਆਪਾਂ ਨੇ ਸਾਫ਼ ਕਰਕੇ ਦਿਖਾਇਆ। ਤੇ ਇਹ ਤੁਹਾਡਾ ਕੁੱਕਰ ਦੇਖੋ ਜੀ, 2 ਮਿੰਟ ਦੇ ਵਿੱਚ ਐਨ ਬਿਲਕੁਲ ਕਲੀਨ ਹੋ ਜਾਣਾ ਵਾ। ਤੇ ਹੁਣ ਆਪਾਂ ਲਵਾਂਗੇ ਜੀ ਇੱਕ ਦੀਵਾ, ਤੇ ਦੀਵੇ ਨੂੰ ਤੁਸੀਂ ਕੁੰਡੀ ਦੇ ਵਿੱਚ ਰੱਖ ਕੇ ਇਹਨੂੰ ਕੁੱਟ ਲੈਣਾ ਵਾ। ਤੇ ਜਿਹੜਾ ਆਪਾਂ ਨੇ ਕੁੱਕਰ ਸਾਫ਼ ਕਰਨਾ ਆ ਜੀ, ਦੇਖੋ ਜੀ, ਆਪਣੀ ਬਹੁਤ ਹੀ ਵਧੀਆ ਇਹ ਇੱਕ ਕਿਸਮ ਦਾ ਪਾਊਡਰ ਤਿਆਰ ਹੋ ਜਾਣਾ ਵਾ, ਜਿਹਦੇ ਨਾਲ ਆਪਾਂ ਕੋਈ ਵੀ ਬਰਤਨ ਕਾਲੇ ਤੋਂ ਕਾਲਾ ਹੋਵੇ, ਆਪਾਂ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹਾਂ। ਚਲੋ ਜੀ, ਹੁਣ ਆਪਾਂ ਪਹਿਲਾਂ ਇਹਨੂੰ ਦੀਵੇ ਨੂੰ ਕੁੱਟ ਕੇ ਉਹ ਤੋਂ ਬਾਅਦ 'ਚ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣਾ ਇਹ ਪਾਊਡਰ ਹੋ ਗਿਆ ਤਿਆਰ। ਤੇ ਹੁਣ ਨਾ ਆਪਾਂ ਇਹਨੂੰ ਛਾਣ ਲਾਂਗੇ। ਲਓ ਜੀ, ਜਿਹੜਾ ਆਪਾਂ ਨੇ ਇਹ ਪਾਊਡਰ ਤਿਆਰ ਕੀਤਾ ਆ ਦੀਵੇ ਤੋਂ, ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਥੋੜੀ ਜਿਹੀ ਲਿਕਵਿਡ ਵਿਮ। ਇਹਨੂੰ ਚੰਗੀ ਤਰ੍ਹਾਂ ਨਾਲ ਕਰ ਲੈਂਦੇ ਆਪਾਂ ਮਿਕਸ। ਜਿੰਨੇ ਮਰਜ਼ੀ ਤੁਹਾਡੇ ਜਲੇ ਤੋਂ ਜਲੇ ਬਰਤਨ ਹੋਣ, ਤੁਸੀਂ ਇਸ ਤਰੀਕੇ ਨਾਲ ਸਾਫ਼ ਕਰਕੇ ਦੇਖਿਓ ਤੇ ਬਹੁਤ ਹੀ ਵਧੀਆ ਤੇ ਆਪਣੇ ਬਰਤਨਾਂ ਦੇ ਵਿੱਚ ਚਮਕ ਆ ਜਾਂਦੀ ਹੈ। ਲਓ ਜੀ, ਆਪਣਾ ਇਹ ਪਾਊਡਰ ਜਿਹੜਾ ਸੀਗਾ ਦੀਵੇ ਤੋਂ ਆਪਾਂ ਤਿਆਰ ਕੀਤਾ ਤੇ ਬਿਲਕੁਲ ਤਿਆਰ ਹੋ ਗਿਆ। ਤੇ ਸਿਰਫ ਆਪਾਂ ਨੇ ਇਹਦੇ ਵਿੱਚ ਵਿਮ ਹੀ ਪਾਈ ਆ, ਲਿਕਵਿਡ। ਤੇ ਹੁਣ ਆਪਾਂ ਤੁਹਾਨੂੰ ਇਹ ਜਿਹੜਾ ਕੁੱਕਰ ਹੈ ਸਾਫ਼ ਕਰਕੇ ਦਿਖਾਉਂਦੇ ਆ।
ਲਓ ਜੀ, ਆਪਾਂ ਨੇ ਇੱਥੇ ਨਾ ਸਕਰੱਬ ਲੈ ਲਿਆ। ਸਕਰੱਬ ਦੇ ਉੱਤੇ ਜਿਹੜਾ ਆਪਾਂ ਨੇ ਇਹ ਲਿਕਵਿਡ ਤਿਆਰ ਕੀਤਾ ਹੈ ਤੇ ਇਹ ਆਪਾਂ ਹੁਣ ਇਹਦੇ ਉੱਤੇ ਪਾ ਕੇ ਤੇ ਹੁਣ ਕੁੱਕਰ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਜੀ, ਜਿੰਨਾ ਮਰਜ਼ੀ ਆਪਣਾ ਬਰਤਨ ਕੋਈ ਵੀ ਕਾਲੇ ਤੋਂ ਕਾਲਾ ਹੋਵੇ, ਪੁਰਾਣੇ ਤੋਂ ਪੁਰਾਣਾ ਹੋਵੇ, ਤੇ ਉਹ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹਾਂ। ਆਪਾਂ ਜੀ ਦੇਖੋ, ਇਹ ਦੀਵਿਆਂ ਨੂੰ ਬਿਲਕੁਲ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ ਤੇ ਸੁੱਟਣ ਦੀ ਬਜਾਏ ਇਹਨਾਂ ਦਾ ਤੁਸੀਂ ਪਾਊਡਰ ਤਿਆਰ ਕਰਕੇ ਤੇ ਤੁਸੀਂ ਇਸ ਤਰੀਕੇ ਨਾਲ ਬਰਤਨਾਂ ਨੂੰ ਸਾਫ਼ ਕਰ ਸਕਦੇ ਹੋ। ਤੇ ਹੁਣ ਆਪਣਾ ਜੀ ਇਹ ਕੁੱਕਰ ਬਿਲਕੁਲ ਹੋ ਗਿਆ ਕਲੀਨ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਇੱਥੇ ਆਪਾਂ ਟੱਬ ਲਵਾਂਗੇ, ਇੱਕ ਟੱਬ ਦੇ ਵਿੱਚ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਤੁਹਾਡੇ ਸਾਹਮਣੇ ਹੀ ਆਪਾਂ ਪਾਣੀ ਦੇ ਨਾਲ ਸਾਫ਼ ਕਰਕੇ ਦਿਖਾਵਾਂਗੇ। ਲਓ ਜੀ, ਆਪਾਂ ਨੇ ਸਭ ਤੋਂ ਸੌਖਾ ਤਰੀਕਾ ਅੱਜ ਤੁਹਾਨੂੰ ਕੁੱਕਰ ਸਾਫ਼ ਕਰਨ ਦਾ ਦੱਸਿਆ ਆ। ਤੇ ਦੀਵੇ ਦਾ ਤੁਸੀਂ ਪਾਊਡਰ ਬਣਾ ਕੇ ਉਹਦਾ ਲਿਕਵਿਡ ਤਿਆਰ ਕਰੋ ਤੇ ਇਸ ਤਰੀਕੇ ਨਾਲ ਭਾਂਡਿਆਂ ਨੂੰ ਸਾਰਿਆਂ ਨੂੰ ਤੁਸੀਂ ਚਮਕਾ ਸਕਦੇ ਹੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਜਾਣ ਲੱਗੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ।
ਲਓ ਜੀ, ਆਪਣਾ ਜਿਹੜੇ ਕੁੱਕਰ ਦੇ ਵਿੱਚ ਜਿੰਨੀ ਵੀ ਕਾਲਸ ਲੱਗੀ ਹੋਈ ਸੀ, ਸਾਰੀ ਹੀ ਉਤਰ ਗਈ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੁੱਕਰ ਆਪਣਾ ਸਾਫ਼ ਹੋ ਗਿਆ। ਦੇਖੋ ਜੀ, ਜਿਹੜਾ ਇਹ ਦੀਵੇ ਦਾ ਆਪਾਂ ਨੇ ਪਾਊਡਰ ਤਿਆਰ ਕੀਤਾ ਆ ਤੇ ਇਹ ਬਹੁਤ ਹੀ ਵਧੀਆ, ਇਹਦੇ ਨਾਲ ਕੋਈ ਵੀ ਭਾਂਡਾ ਆਪਣਾ ਕਾਲਾ ਹੋਇਆ ਹੋਵੇ, ਬਹੁਤ ਆਸਾਨੀ ਦੇ ਨਾਲ ਸਾਫ਼ ਹੋ ਜਾਂਦਾ। ਤੁਸੀਂ ਦੇਖੋ, ਆਪਣੇ ਕੁੱਕਰ ਦੇ ਵਿੱਚ ਕਿੰਨੀ ਚਮਕ ਆਈ ਆ। ਦੇਖੋ ਜੀ, ਜਿਹੜੀ ਇਹ ਜਿੰਨੀ ਵੀ ਕਾਲਸ ਸੀ, ਸਾਰੀ ਪਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਪਣਾ ਕੁੱਕਰ ਬਿਲਕੁਲ ਹੋ ਗਿਆ ਕਲੀਨ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨਾ ਇਕੱਲੇ ਜੇ ਵਿਮ ਦੇ ਨਾਲ ਵੀ ਬਰਤਨ ਨੂੰ ਸਾਫ਼ ਕਰਦੇ ਹਾਂ, ਇੰਨੇ ਕਾਲੇ ਤੋਂ ਕਾਲੇ ਬਰਤਨ ਨੂੰ, ਉਹ ਵੀ ਨਹੀਂ ਇੰਨਾ ਸਾਫ਼ ਹੋਊਗਾ ਜਿੰਨਾ ਆਪਣੇ ਇਹ ਦੀਵਾ ਇੱਕ ਸਿਰਫ ਕੁੱਟ ਕੇ ਆਪਾਂ ਨੇ ਵਿੱਚ ਵਿਮ ਪਾ ਲਈ ਸੀਗੀ ਲਿਕਵਿਡ, ਤੇ ਉਹਦੇ ਨਾਲ ਦੇਖੋ, ਤੁਸੀਂ ਦੇਖ ਸਕਦੇ ਹੋ, ਭਾਂਡੇ ਦੇ ਕੋਈ ਵੀ ਹੋਵੇ, ਜਲਿਆ ਤੋਂ ਜਲਿਆ, ਤੇ ਉਹ ਸਾਫ਼ ਹੋ ਜਾਂਦਾ। ਤੁਸੀਂ ਪਹਿਲਾਂ ਕੁੱਕਰ ਨੂੰ ਇਹ ਚੈੱਕ ਕਰ ਸਕਦੇ ਹੋ, ਪਹਿਲਾਂ ਆਪਣਾ ਕੁੱਕਰ ਕਿੰਨਾ ਕਾਲਾ ਸੀਗਾ ਤੇ ਹੁਣ ਤੁਸੀਂ ਦੇਖੋ ਇਹ ਕੁੱਕਰ ਦੇ ਵਿੱਚ ਕਿੰਨੀ ਚਮਕ ਆਈ ਆ। ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਨੇ ਸਿਰਫ ਤੁਹਾਨੂੰ ਇੱਕ ਦੇਸੀ ਤੋਂ ਦੇਸੀ ਤਰੀਕਾ ਹੀ ਦੱਸਿਆ ਵਾ, ਜਿਹੜਾ ਆਪਾਂ ਨਾਰਮਲ ਘਰੇ ਪਾਊਡਰ ਤਿਆਰ ਕਰਕੇ ਬਰਤਨ ਸਾਫ਼ ਕਰ ਸਕਦੇ ਹਾਂ। ਚਲੋ ਆਪਾਂ ਜੀ ਮਿਲਦੇ ਹਾਂ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।